ਲਓ ਭਾਈ ਜੀ ਜਿਸ ਵੀ ਬਾਈ ਦੀ ਭੈਣ ਦੀ ਜਾੜ ਨੂੰ ਕੀੜਾ ਲੱਗਿਆ ਹੋਇਆ ਜਾੜ ਦਰਦ ਕਰਦੀ ਆ ਬਾਈ ਅਸੀਂ ਲੱਭਿਆ ਭਾਈ ਜੀ ਬੜੀ ਮੁਸ਼ਕਲ ਦੇ ਨਾਲ ਪੱਕਾ ਹਾਲਾ ਘਰੇਲੂ ਨੁਸਖਾ ਭਾਈ ਜੀ ਵੀਡੀਓ ਨੂੰ ਸਭ ਤੋਂ ਪਹਿਲਾਂ ਦਾ ਸ਼ੇਅਰ ਕਰ ਦੇਵੀਂ ਤਾਂ ਕਿ ਕਿਸੇ ਦਾ ਭਲਾ ਹੋ ਜਾਕੇ ਭਾਈ ਜੀ ਬਾਈ ਨਾਲ ਗੱਲਬਾਤ ਕਰਦੇ ਆ ਭਾਈ ਜੀ ਸੱਚੀ ਗੱਲ ਜੀ ਸੱਚੀ ਗੱਲ ਜੀ ਹੋਰ ਡਿਟਾ ਭਾਈ ਜੀ ਵਧੀਆ ਹੀ ਵਧੀਆ ਭਾਈ ਜੀ ਦੱਸੋ ਜਿਹੜਾ ਨੁਸਖਾ ਤੁਸੀਂ ਚੱਕੀ ਫਿਰਦੇ ਹੋ ਘਰੇਲੂ ਨੁਸਖਾ ਭਾਈ ਜੀ ਮੇਰੀ ਜਾੜ ਦੇ ਵਿੱਚ ਦੋ ਕੀੜੇ ਲੱਗੇ ਸੀਗੇ ਤੇ ਇੱਕ ਇੱਧਰ ਸੀਗਾ ਜਾੜ ਦੇ ਵਿੱਚ ਕੀੜਾ ਤੇ ਇੱਕ ਇੱਧਰ ਸੀ ਅੱਛਾ ਜੀ ਤੇ ਮੈਂ ਇਦਾਂ ਹੀ ਰਸਤੇ ਦੇ ਵਿੱਚ ਜਾ ਰਿਹਾ ਸੀ ਤੇ ਇੱਕ ਮੈਨੂੰ ਸਾਧੂ ਸੰਤ ਨੇ ਦੱਸਿਆ ਸੀ ਕਿਸੇ ਨੇ ਕਹਿੰਦਾ ਵੀ ਤੇਰੀ ਜਾੜ ਤੇਰੀ ਜਾੜ 'ਚ ਮੁੜ ਕੇ ਪੀੜ ਨਹੀਂ ਮਾਰੇਗੀ ਤੂੰ ਇਹ ਕੰਮ ਕਰ ਅੱਛਾ ਮੈਂ ਕਿਹਾ ਜੀ ਦੱਸੋ ਕੀ ਹੈ ਜੀ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਹਿੰਦੇ ਵੀ ਬਾਜ਼ਾਰ ਦੇ ਵਿੱਚੋਂ ਇੱਕ 20 ਰੁਪਏ ਦਾ ਗੰਡਿਆ ਦਾ ਕਣ ਲਿਆ ਬੀਜ ਗੰਡਿਆਂ ਦਾ ਜਿਹਨੂੰ ਆਪਾਂ ਕਹਿ ਦਿੰਨੇ ਆ ਪੰਜਾਬੀ ਭਾਸ਼ਾ ਦੇ ਵਿੱਚ ਗੰਡਿਆਂ ਦਾ ਬੀਜ ਠੀਕ ਹੈ ਇਹ ਪੰਸਾਰੀ ਕੋਲੋਂ ਮਿਲ ਜੇਗਾ ਤੁਹਾਨੂੰ ਠੀਕ ਹੈ ਜੀ ਭਾਵੇਂ ਜਿੰਨੀ ਮਰਜ਼ੀ ਜਾੜ ਤੁਹਾਡੀ ਦਰਦ ਕਰਦੀ ਹੋਵੇ ਜਿੰਨਾ ਮਰਜ਼ੀ ਜਾੜ ਦੇ ਵਿੱਚ ਰੇਸ਼ਾ ਪੈਂਦਾ ਹੋਵੇ ਜਿੰਨਾ ਜਿੱਡਾ ਮਰਜ਼ੀ ਭਾਵੇਂ ਕੀੜਾ ਲੱਗਿਆ ਜੜ ਜਿੰਨਾ ਮਰਜ਼ੀ ਪਰਾਣਾ ਲੱਗਿਆ ਜੀ ਤਾਂ ਤੁਸੀਂ ਇੱਕ ਰੇਲੂ ਨੁਕਤਾ ਜ਼ਰੂਰ ਕਰ ਲਿਓ ਵੀਰੇ 2 ਤੋਂ 3 ਦਿਨਾਂ ਦੀ ਗੱਲ ਹੈ ਤੁਹਾਨੂੰ ਰਿਜ਼ਲਟ ਪਹਿਲੇ ਦਿਨ ਹੀ ਆਣਾ ਸਟਾਰਟ ਹੋ ਜਾਏਗਾ ਜੇ ਤੁਸੀਂ ਇਹ ਨੁਕਤਾ ਆਪਣੇ ਘਰੇ ਕਰ ਸਕਦੇ ਹੋ ਤਾਂ ਇਹ ਜ਼ਰੂਰ ਕਰਿਓ ਦੱਸੋ ਵੀਰੇ ਗੰਡਿਆਂ ਦਾ ਜਿਹੜਾ ਕਾਣਾ ਹੈ ਉਹ ਤੁਸੀਂ ਇੱਕ ਗਲਾਸ ਦੇ ਵਿੱਚ ਅੱਗ ਪਾ ਲੈਣੀ ਆ ਅੱਗ ਦੀ ਅੰਗਾਰੀ ਲੈ ਕੇ ਉੱਤੇ ਉਹਦਾ ਬੀਜ ਘੇਰ ਲੈਣਾ ਗੰਡਿਆਂ ਦਾ ਤੇ ਉਹ ਜਿਹੜਾ ਬੀਜ ਹੈ ਜਿਹੜਾ ਉਹਦਾ ਧੂਆਂ ਉਹਦੇ ਉੱਪਰ ਤੁਸੀਂ ਗਲਾਸ ਦੇ ਉੱਪਰ ਮੂੰਹ ਕਰਕੇ ਤੇ ਜਿਹੜਾ ਉਹਦਾ ਧੂਆਂ ਉਹ ਤੁਸੀਂ ਮੂੰਹ ਦੇ ਵਿੱਚ ਲੈ ਲੈਣਾ 2 ਮਿੰਟ ਤੁਸੀਂ ਆਪਣੇ ਮੂੰਹ ਦੇ ਵਿੱਚ ਉਹ ਧੂਆਂ ਰੱਖਣਾ ਠੀਕ ਹੈ ਉਸ ਤੋਂ ਬਾਅਦ ਹੁਣ ਤੂੰ ਇਹਨੂੰ ਬਾਹਰ ਕੱਢ ਦੋ ਕੂੜਲੀ ਕਰ ਲਓ ਤੇ ਤੁਹਾਡਾ ਜਿਹੜਾ ਰੇਸ਼ਾ ਉਹ ਵੀ ਬਾਹਰ ਆਏਗਾ ਹੌਲੀ-ਹੌਲੀ ਤੇ ਜਿਹੜਾ ਕੀੜਾ ਲੱਗਿਆ ਤੇ ਜਿਹੜੀ ਦਰਦ ਹੁੰਦੀ ਆ ਜਾੜ ਉਹ ਵੀ ਤੋਂ ਉਹਦੇ ਚ ਵੀ ਤੁਹਾਨੂੰ ਰਾਹਤ ਮਿਲੇਗਾ ਤੇ ਵੀਰੇ ਤਿੰਨ ਤਿੰਨ ਦਿਨੇ ਨੁਕਤਾ ਤੁਸੀਂ ਕਰ ਲਓ ਤੇ ਇਹ ਜਿਹੜਾ ਸਮਾਨ ਹੈ ਬੀਜਾਂ ਗੰਡਿਆਂ ਦਾ ਇਹ ਤੁਹਾਨੂੰ ਪੰਸਾਰੀ ਕੋਲੋਂ ਮਿਲ ਜੇਗਾ 100% ਇਹਦਾ ਰਿਜ਼ਲਟ ਹੈ ਜੀ ਘਰੇਲੂ ਨੁਕਤਾ ਇਹਦਾ ਸਾਇਡ ਇਫੈਕਟ ਕੋਈ ਨਹੀਂ ਹੈਗਾ ਭਾਵੇਂ ਤੁਸੀਂ ਦਵਾਈਆਂ ਲੈ ਲੈ ਕੇ ਪਰੇਸ਼ਾਨ ਹੋ ਗਏ ਹੋ ਭਾਵੇਂ ਤੁਸੀਂ ਮਸਾਲਾ ਭਰਾ ਲਿਆ ਜਿਹੜਾ ਆ ਜਾੜ ਚ ਪਾਵੇਂ ਟੋਪ ਪਰ ਖਾ ਲਿਆ ਕੁਝ ਵੀ ਖਾ ਲਿਆ ਵੀਰੇ ਇਹ ਤੁਸੀਂ ਘਰੇਲੂ ਨੁਕਤੇ ਜਰੂਰ ਕਰੋ ਠੀਕ ਹੈ ਜੀ ਧੰਨਵਾਦ ਜੀ ਵੀਡੀਓ ਚੰਗੀ ਲੱਗੀ ਤਾਂ ਯਾਰਾਂ ਦੋਸਤਾਂ ਨੂੰ ਮਿੱਤਰਾਂ ਨੂੰ ਸ਼ੇਅਰ ਕਰਿਓ ਤਾਂ ਕਿ ਕਿਸੇ ਹੋਰ ਭੈਣ ਭਰਾ ਦਾ ਭਲਾ ਹੋ ਜੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੀ ਆਣ ਵਾਲੀ ਵੀਡੀਓ ਹੈ ਤਾਂ ਕਿ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਰੇ ਦੱਸੋ ਇਹ ਤੁਸੀਂ ਖੁਦ ਅਜ਼ਮਾਇਆ ਬੀਰੇ ਮੇਰੀ ਜਾੜ ਇਹ ਸਾਈਡ ਮੇਰੀ ਜਾੜ ਸੁੱਜ ਕੇ ਈਡੀ ਹੋ ਗਈ ਸੀ ਮੈਂ ਤੁਹਾਨੂੰ ਹੁਣ ਵੀ ਲਾਈਵ ਪ੍ਰੂਫ ਦਿਖਾ ਸਕਦਾ ਮੇਰੀ ਜਾੜ ਦੇ ਵਿੱਚ ਇੰਨਾ ਸਰਾਖ ਅੱਛਾ ਜੀ ਜਦੋਂ ਮੈਂ ਪਾਣੀ ਪਿੰਦਾ ਸੀ ਪਾਣੀ ਲੱਗਦਾ ਸੀ ਤੱਤੀ ਚਾਹ ਪਿੰਦਾ ਸੀ ਮਿੱਠਾ ਖਾਂਦਾ ਸੀ ਉਹ ਲੱਗਦਾ ਸੀਗਾ ਡਾਕਟਰਾਂ ਨੇ ਕਿਹਾ ਸੀ ਵੀ ਇਹਨੂੰ ਪਟਾਣਾ ਪਏਗਾ ਅੱਛਾ ਪੁਰਾਣੇ ਬਜ਼ੁਰਗ ਕਹਿ ਦਿੰਦੇ ਆ ਵੀ ਇਹ ਜਾੜ ਪਟਾਓਗੇ ਤਾਂ ਅੱਖਾਂ ਦੀ ਨਿਗਾ ਚਲੀ ਜਾਊਗੀ ਅੱਖਾਂ ਦੇ ਉੱਤੇ ਪਰਫੈਕਟ ਪਏਗਾ ਤਾਂ ਫਿਰ ਮੈਨੂੰ ਇੱਕ ਬਜ਼ੁਰਗ ਨੇ ਇੱਕ ਸਾਧੂ ਸੰਤ ਨੇ ਇਹ ਨੁਕਤਾ ਦੱਸਿਆ ਸੀ ਤਾਂ ਜਿਹੜਾ ਮੈਂ ਘਰੇ ਕੀਤਾ ਤੇ ਮੈਨੂੰ ਵੀਰੇ 2 ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਮਿਲਿਆ 2 ਦਿਨਾਂ ਦੇ ਵਿੱਚ 2 ਦਿਨ ਦੇ ਵਿੱਚ 2 ਦਿਨ ਦੇ ਵਿੱਚ ਉਸ ਤੋਂ ਬਾਅਦ ਤਾਂ ਡਾਕਟਰ ਕੋਲ ਗਿਆ ਉਸ ਤੋਂ ਬਾਅਦ ਮੈਂ ਗਿਆ ਹੀ ਨਹੀਂ ਵੀਰੇ ਮੈਨੂੰ ਲੋੜ ਹੀ ਨਹੀਂ ਪਈ ਡਾਕਟਰ ਦੀ ਮੈਨੂੰ ਲੋੜ ਹੀ ਨਹੀਂ ਹੈਗੀ ਡਾਕਟਰ ਕੋਲੇ ਜਾਣ ਦੀ ਜਵਾਰੇ ਕਿਡਾ ਨਹੀਂ ਲੱਗਦਾ ਇਸ ਚੀਜ਼ ਦੀ ਗਰੰਟੀ ਇਹ ਗਰੰਟੀ ਆ ਮੈਂ ਕਿਹਾ 100% ਇਹਦਾ ਨੁਕਸਾਨ ਵੀ ਕੋਈ ਨਹੀਂ ਹੈਗਾ ਜੀ ਉਸ ਤੋਂ ਬਾਅਦ ਜਿੰਨੀ ਤੁਹਾਡੇ ਮੂੰਹ 'ਚ ਵਾਈ ਆ ਬਾਈ ਜੀ ਜੀ ਹਾਂ ਜਿੰਨੀ ਵੀ ਸਮੈਲ ਆਉਂਦੀ ਹੋਵੇ ਸਭ ਕੁਝ ਖਤਮ ਸਭ ਕੁਝ ਖਤਮ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੇ ਤਾਂ ਕਿ ਕਿਸੇ ਹੋਰ ਕਿਸੇ ਆਪਣੇ ਭੈਣ ਭਰਾ ਦਾ ਭਲਾ ਹੋ ਸਕੇ ਅੱਜ ਕੱਲ ਮਹਿੰਗੀਆਂ ਦਵਾਈਆਂ ਨੇ ਡਾਕਟਰਾਂ ਕੋਲੇ ਜਾਣ ਵਾਸਤੇ ਕਿਸੇ ਕੋਲ ਪੈਸੇ ਨਹੀਂ ਹੁੰਦੇ ਤਾਂ ਇਹ ਫ੍ਰੀ ਨੁਕਤਾ ਤੁਸੀਂ ਘਰੇ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਸੇ ਹੋਰ ਭੈਣ ਭਰਾ ਦਾ ਭਲਾ ਹੋ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਲਾਈਕ ਕਰ ਦਿਓ ਥੈਂਕ ਯੂ ਧੰਨਵਾਦ ਧੰਨਵਾਦ